ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ 19 ਪੋਹ ਜਨਵਰੀ 1705 ਈਸਵੀ ਨੂੰ ਅੰਮ੍ਰਿਤ ਵੇਲੇ ਰਾਏਕੋਟ ਦੇ ਘਣੇ ਜੰਗਲ ਵਿੱਚ ਇੱਥੇ ਆਏ ਤੇ ਟਾਹਲੀ ਨੂੰ ਆਸਣ ਲਾਇਆ ਤੇ ਇਸ ਧਰਤੀ ਨੂੰ ਪਵਿੱਤਰ ਕੀਤਾ, ਜਿਸ ਕਰਕੇ ਇਸ ਦਾ ਨਾਂ ਗੁਰਦੁਆਰਾ ਟਾਹਲੀਆਣਾ ਸਾਹਿਬ ਹੈ। ਦਿਨ ਚੜ੍ਹੇ ਰਾਏਕੋਟ ਦਾ ਚੌਧਰੀ ਰਾਏ ਕੱਲਾ ਦਾ ਚਰਵਾਹਾ ਨੂਰਾ ਮਾਹੀ ਮੱਝਾਂ ਚਾਰਨ ਲਈ ਆਇਆ ਤਾਂ ਗੁਰੂ ਸਾਹਿਬ ਨੇ ਨੂਰੇ ਨੂੰ ਦੁੱਧ ਛਕਾਉਣ ਲਈ ਕਿਹਾ। ਨੂਰੇ ਨੇ ਬੇਨਤੀ ਕੀਤੀ ਕਿ ਮਹਾਰਾਜ, ਮੱਝਾਂ ਤਾਂ ਸਵੇਰੇ ਹੀ ਚੋਅ ਲਈਆਂ ਸਨ, ਤਾਂ ਕਰਕੇ ਘਰੋਂ ਦੁੱਧ ਲੈ ਆਉਂਦਾ ਹਾਂ। ਪਰ ਦਸ਼ਮੇਸ਼ ਪਿਤਾ ਜੀ ਨੇ 288 ਛੇਕਾਂ ਵਾਲਾ ਬਰਤਨ ਭਾਵ ਗੰਗਾ ਸਾਗਰ ਨੂਰੇ ਨੂੰ ਫੜਾਇਆ ਤੇ ਔਸਰ ਝੋਟੀ ਵੱਲ ਇਸ਼ਾਰਾ ਕਰਕੇ ਦੁੱਧ ਚੋਣ ਲਈ ਕਿਹਾ। ਨੂਰੇ ਨੇ ਜਦੋਂ ਝੋਟੀ ਨੂੰ ਬੰਨ੍ਹ ਕੇ ਦੁੱਧ ਚੋਇਆ ਤਾਂ ਉਹ ਹੈਰਾਨ ਹੋ ਗਿਆ ਕਿ ਔਸਰ ਝੋਟੀ ਨੇ ਵੀ ਦੁੱਧ ਦੇ ਦਿੱਤਾ ਤੇ 288 ਛੇਕ ਹੋਣ ਦੇ ਬਾਵਜੂਦ ਦੁੱਧ ਨਹੀਂ ਡੁੱਲ੍ਹਿਆ। ਇਹ ਸਾਰੀ ਗੱਲ ਨੂਰੇ ਨੇ ਆਪਣੇ ਮਾਲਕ ਰਾਏ ਕੱਲੇ ਨੂੰ ਦੱਸੀ। ਰਾਏ ਕੱਲਾ ਉਸੇ ਵਕਤ ਗੁਰੂ ਸਾਹਿਬ ਕੋਲ ਆਇਆ, ਦਰਸ਼ਨ ਦੀਦਾਰੇ ਕੀਤੇ ਤੇ ਮਹਾਰਾਜ ਨੂੰ ਕੋਈ ਸੇਵਾ ਪੁੱਛੀ। ਗੁਰੂ ਸਾਹਿਬ ਨੇ ਕਿਹਾ ਕਿ ਸਰਹੰਦ ਤੋਂ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਜੀ ਦੀ ਖਬਰ ਮੰਗਵਾਉਣੀ ਹੈ। ਰਾਏ ਕੱਲੇ ਨੇ ਨੂਰੇ ਮਾਹੀ ਨੂੰ ਖਬਰ ਲਿਆਉਣ ਲਈ ਭੇਜਿਆ ਤੇ ਛੇਤੀ ਵਾਪਸ ਆਉਣ ਲਈ ਹੁਕਮ ਕੀਤਾ। ਮਾਤਾ ਗੁਜਰ ਕੌਰ ਤੇ ਸਾਹਿਬਜ਼ਾਦਿਆਂ ਬਾਰੇ ਨੂਰੇ ਮਾਹੀ ਨੇ ਆਪਣੀ ਭੈਣ ਤੋਂ ਸਾਰੀ ਕਹਾਣੀ ਸੁਣੀ ਤਾਂ ਭਰੇ ਮਨ ਨਾਲ ਸਾਰੀ ਵਾਰਤਾਲਾਪ ਗੁਰੂ ਸਾਹਿਬ ਨੂੰ ਆ ਕੇ ਦੱਸੀ। ਤਾਂ ਸਤਿਗੁਰਾਂ ਨੇ ਇਸ ਥਾਂ 'ਤੇ ਲੱਗੇ ਹੋਏ ਕਾਹੀ ਦੇ ਬੂਟੇ ਨੂੰ ਪੁੱਟਦੇ ਹੋਏ ਕਿਹਾ ਕਿ ਅੱਜ ਤੋਂ ਤੁਰਕ ਰਾਜ ਦੀ ਜੜ੍ਹ ਪੁੱਟੀ ਗਈ। ਉਸ ਸਮੇਂ ਕੋਲ ਬੈਠੀ ਸੰਗਤ ਚੁੱਪਚਾਪ ਰਹੀ ਤੇ ਬਾਅਦ ਵਿੱਚ ਰਾਏ ਕੱਲੇ ਨੇ ਗੁਰੂ ਸਾਹਿਬ ਨੂੰ ਬੇਨਤੀ ਕੀਤੀ ਕਿ ਅਸੀਂ ਵੀ ਤੁਰਕ ਹਾਂ, ਸਾਡੇ 'ਤੇ ਰਹਿਮ ਕਰੋ। ਤਾਂ ਦਸ਼ਮੇਸ਼ ਪਿਤਾ ਜੀ ਨੇ ਕਿਹਾ ਕਿ ਭਾਈ, ਤੁਸੀਂ ਸੇਵਾ ਕੀਤੀ ਹੈ, ਤੁਹਾਡਾ ਕੁਝ ਨਹੀਂ ਵਿਗੜਦਾ। ਰਾਏ ਕੱਲੇ ਨੂੰ ਗੁਰੂ ਸਾਹਿਬ ਨੇ ਕਿਰਪਾਨ, ਗੰਗਾ ਸਾਗਰ ਤੇ ਰੇਹਲ ਬਖਸ਼ਿਸ਼ ਕਰਕੇ ਫਰਮਾਇਆ ਕਿ ਇਸ ਦੇ ਹੁੰਦਿਆਂ ਤੁਹਾਡਾ ਰਾਜ ਸਥਾਪਿਤ ਰਹੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।